NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਫਰੀਦਕੋਟ ਦੇ ਸਾਦਿਕ ਨੇੜੇ ਪਿੰਡ ਬੀਹਲੇਵਾਲਾ ਦੇ ਵਿੱਚ ਬੀਤੇ ਕੱਲ ਇੱਕ ਪਰਿਵਾਰ ਦੇ ਘਰ ਨੂੰ ਅੱਗ ਲੱਗ ਗਈ ਸੀ। ਅੱਗ ਲੱਗਣ ਦਾ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਸੀ। ਪਰਿਵਾਰ ਵੱਲੋਂ 8 ਲੱਖ ਰੁਪਏ ਤੱਕ ਦਾ ਜਿਹੜਾ ਘਰ ਦਾ ਨੁਕਸਾਨ ਹੋਣ ਦਾ ਕਾਰਨ ਦੱਸਿਆ ਜਾ ਰਿਹਾ ਸੀ, ਪਰ ਅੱਜ ਇਸ ਸ਼ਾਰਟ ਸਰਕਟ ਦਾ ਦੂਜਾ ਨਵਾਂ ਮੋੜ ਨਿਕਲ ਕੇ ਸਾਹਮਣੇ ਆ ਚੁੱਕਿਆ। ਬਿਜਲੀ ਬੋਰਡ ਦੇ SDO ਸੰਤੋਖ ਸਿੰਘ ਵੱਲੋਂ ਇਸ ਦਾ ਨਵਾਂ ਮੋੜ ਕੱਢ ਕੇ ਲਿਆਂਦਾ ਗਿਆ। SDO ਦਾ ਕਹਿਣਾ ਹੈ ਕਿ ਬਿਜਲੀ ਬੋਰਡ ਪਟਿਆਲਾ ਵੱਲੋਂ ਕੱਲ ਅੱਗ ਲੱਗਣ ਦੀ ਘਟਨਾ ਤੋਂ ਪਹਿਲਾਂ ਪਾਵਰ ਕੱਟ ਸੀ। ਪਿੰਡ ਮਾਨ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਦੇ ਵਿੱਚ ਜੋ ਸਾਦਿਕ ਅਧੀਨ ਆਉਂਦਾ, ਉਸ ਨੂੰ ਕੱਟ ਸੀ। ਕੱਟ ਦਾ ਟਾਈਮ ਤੇ ਲਾਈਟ ਆਉਣ ਦਾ ਟਾਈਮ ਉਹਨਾਂ ਵੱਲੋਂ ਕਾਗਜ਼ੀ ਰਜਿਸਟਰ ਤੇ ਨੋਟ ਹੈ। ਆਪਦਾ ਪੱਖ ਰੱਖਦੇ ਆ, ਬਿਜਲੀ ਬੋਰਡ ਵੱਲੋਂ ਪੱਖ ਰੱਖਦੇ ਆ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ SDO ਦੀ ਜ਼ਬਾਨੀ। ਉਹਦੇ ਨਾਲ ਸਾਡਾ ਜਿਹੜਾ ਕੀਮਤੀ ਸਮਾਨ ਜਿਹੜਾ ਸੜ ਗਿਆ, ਲਗਭਗ 8 ਲੱਖ ਰੁਪਏ ਦਾ ਨੁਕਸਾਨ ਉਹ ਦੱਸ ਰਹੇ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ ਜੀ?
ਇਸ ਦੇ ਸੰਬੰਧ ਵਿੱਚ ਰਿਕਾਰਡ ਦੀ ਘੋਖ ਕੀਤੀ ਗਈ ਔਰ ਜਿਸ ਸਮੇਂ ਦੀ ਘਟਨਾ ਦਾ ਜ਼ਿਕਰ ਕੀਤਾ ਗਿਆ, ਸ਼ਾਮ ਦੇ 6:10 ਤੋਂ ਲੈ ਕੇ 7:45 ਤੱਕ ਪਾਵਰ ਕੰਟਰੋਲਰ ਪਟਿਆਲਾ ਵੱਲੋਂ ਦੇ ਜਿਹਦੇ ਹੁਕਮਾਂ ਅਨੁਸਾਰ ਸਾਰੇ ਤਿੰਨ ਤਾਰ ਅਤੇ ਸਾਰੇ UPS ਫੀਡਰਾਂ ਉੱਪਰ ਕੱਟ ਲੱਗੀ ਹੋਈ ਸੀ। ਬਿਜਲੀ ਸਪਲਾਈ ਬਿਲਕੁਲ ਬੰਦ ਸੀ। ਉਸ ਸਮੇਂ ਸਾਡੇ ਪਾਵਰਕੌਮ ਦੀ ਕੋਈ ਵੀ ਸਪਲਾਈ ਚਾਲੂ ਨਹੀਂ ਸੀ। ਇੱਥੋਂ ਤੱਕ ਈਵਨ ਕਿ AP feeder ਵੀ ਜਿਹੜੇ ਸਾਡੇ ਆ, ਉਹ ਵੀ ਬੰਦ ਸੀ। ਔਰ ਇੱਕ ਇਹ ਜਿਹੜੀ ਅੱਗ ਵਾਲੀ ਘਟਨਾ, ਇਹਦਾ ਕਾਰਨ ਕੁਝ ਹੋਰ ਹੈ ਔਰ ਇਹ ਜੋ ਲਾਇਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਥਰੂ ਕੋਈ ਸਪਲਾਈ ਹੋਈ ਹੈ, ਇਹਦਾ ਪਾਵਰਕੌਮ ਦੇ ਨਾਲ ਬਿਲਕੁਲ ਵੀ ਨੇੜੇ ਦਾ ਸੰਬੰਧ ਵੀ ਨਹੀਂ ਹੈ।
ਇਹ ਜਿਹੜਾ ਕੱਟ ਹੈ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਪਿੰਡਾਂ ਨੂੰ ਕੱਟ ਲੱਗਿਆ ਹੋਇਆ ਸੀ, ਇਹ ਕੱਟ ਹੈ ਬਿਜਲੀ ਬੋਰਡ ਸਾਦਿਕ ਵੱਲੋਂ ਸੀ ਜਾਂ ਪਟਿਆਲੇ ਤੋਂ ਕੱਟ ਸੀਗਾ ਜੀ ਇਹ?
ਨਹੀਂ ਜੀ, ਬਿਜਲੀ ਬੋਰਡ ਸਾਦਿਕ ਕੋਲ ਕੋਈ ਪਾਵਰ ਨਹੀਂ। ਇਹ ਪਾਵਰ ਕੰਟਰੋਲਰ ਪਟਿਆਲਾ ਤੋਂ ਹੀ ਸਮਾਂ ਨਿਸ਼ਚਿਤ ਹੁੰਦਾ, scheduled and unscheduled power cut। ਉੱਥੋਂ ਪਟਿਆਲੇ ਤੋਂ ਹੀ ਮੈਸੇਜ ਆਉਂਦਾ, ਉੱਥੇ ਉਸੇ ਉਸੇ ਹਿਸਾਬ ਨਾਲ ਸਪਲਾਈ ਦਿੱਤੀ ਜਾਂਦੀ ਹੈ ਔਰ ਇੱਥੋਂ ਕੋਈ ਕੱਟ ਨਹੀਂ ਲੱਗਦਾ, ਪਟਿਆਲੇ ਤੋਂ ਲੱਗਦਾ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਜਿਹੜੀ ਪਿੰਡਾਂ ਨੂੰ ਸਪਲਾਈ ਜਾਂਦੀ ਹੈ ਇਸ ਫੀਡਰ ਦੀ, ਉਹ ਬੰਦ ਸੀ?
ਹਾਂ ਜੀ, ਇਹ 11 ਕੇਵੀ ਮਾਨ ਸਿੰਘ ਵਾਲਾ ਸਾਡਾ ਫੀਡਰ ਜੋ 220 ਕੇਵੀ ਸਾਦਿਕ ਤੋਂ ਚੱਲਦਾ, ਤਿੰਨ ਪਿੰਡ ਚੱਲਦੇ ਇਸ ਤੇ, ਮਾਨ ਸਿੰਘ ਵਾਲਾ, ਬੀਹਲੇਵਾਲਾ ਤੇ ਕਿੰਗਰਾ, ਔਰ ਬਿਲਕੁਲ ਸਪਲਾਈ ਉਸ ਸਮੇਂ ਬੰਦ ਸੀ।
ਇਹਦੇ ਕੋਲ ਆਪਣਾ ਕੋਈ ਰਿਕਾਰਡ ਵੀ ਹੈਗਾ ਜਾਂ ਉੱਥੇ ਪਟਿਆਲੇ ਵੀ ਰਿਕਾਰਡ ਹੈਗਾ ਜਾਂ ਆਪਣੇ ਦਫ਼ਤਰ ਦੇ ਵਿੱਚ ਵੀ ਕੋਈ ਰਿਕਾਰਡ ਹੈ ਜੀ?
ਬਿਲਕੁਲ ਜੀ, ਪਟਿਆਲੇ ਵੀ ਰਿਕਾਰਡ ਆ, ਸਾਡੇ ਦਫ਼ਤਰ ਦੇ ਰਿਕਾਰਡ ਵੀ ਮੌਜੂਦ ਆ, ਜਿਹਦੀ ਸਾਡੇ ਕੋਲ ਫੋਟੋ ਕਾਪੀ ਹੈ, ਲੌਗ ਵੀ ਸਾਡੇ ਕੋਲ ਆ, ਸੰਦੇਸ਼ ਬੁੱਕ ਦੀ ਕਾਪੀ ਸਾਡੇ ਕੋਲ ਆ।
ਇਹ ਤੁਹਾਡੇ ਕਹਿਣ ਦਾ ਭਾਵ ਵੀ 6:10 ਤੇ ਸਪਲਾਈ ਜਿਹੜੀ ਇਹ ਬੰਦ ਕਰ ਦਿੱਤੀ ਗਈ ਸੀਗੀ?
ਬੰਦ ਸੀ, ਬਿਲਕੁਲ ਬੰਦ ਸੀ।
ਤੇ 19:45 ਤੇ ਲਾਈਟ ਦੁਬਾਰਾ ਆਈ ਹੈ?
ਦੁਬਾਰਾ ਬਹਾਲ ਹੋਈ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ ਹੁਣ ਜਿਹੜੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਜਾ ਰਹੇ ਜਾਂ ਪਿੰਡ ਵਾਸੀਆਂ ਵੱਲੋਂ ਲਾਏ ਜਾ ਰਹੇ ਆ?
ਇਹਦੇ ਵਿੱਚ ਪਾਵਰਕਾਮ ਦਾ ਕੋਈ ਕਸੂਰ ਹੀ ਨਹੀਂ ਹੈ ਜੀ। ਇਹ ਕਿਸੇ ਅੱਗ ਲੱਗਣ ਦੀ ਵਜ੍ਹਾ ਕੁਛ ਕੋਈ ਹੋਰ ਆ, ਘਰੇਲੂ ਕੋਈ ਉਹਨਾਂ ਦਾ ਕੋਈ ਕਿਸੇ ਹੋਰ ਚੀਜ਼ ਤੋਂ।
ਇਸ ਜਿਹੜਾ ਕੱਟ ਹੁੰਦਾ, ਕੱਟ ਦੇ ਵਿੱਚ ਕਿੰਨੇ ਪਿੰਡਾਂ ਦੀ ਸਪਲਾਈ ਜਿਹੜੀ ਬੰਦ ਹੁੰਦੀ ਹੈ ਜੀ? ਇਕੱਲੀ ਮੋਟਰਾਂ ਵਾਲੀ ਬੰਦ ਹੁੰਦੀ ਜਾਂ ਘਰੇਲੂ ਵੀ ਲਾਈਟ ਬੰਦ ਹੁੰਦੀ ਹੈ?
ਇਹ ਅਲੱਗ-ਅਲੱਗ ਫੀਡਰ ਹੈ ਜੀ। ਏਪੀ ਫੀਡਰ ਦੇ ਅਲੱਗ ਕੱਟ ਆਉਂਦੀ ਹੈ, ਇਹ UPS feeder urban better supply feeder ਹੈ, ਇਹਨਾਂ ਦੇ ਅਲੱਗ।